ਕਦੇ ਵੀ ਪਾਪਾਂ ਦਾ ਮੁੱਲ ਨਹੀਂ ਤਾਰਿਆ ਜਾ ਸਕਦਾ। ਗੈਤਸਮਨੀ ਵਰਗੇ ਯੁੱਧ ਨੂੰ ਜਿੱਤਣ ਲਈ ਕੋਈ ਮਨੁੱਖ ਚਾਹੀਦਾ ਹੈ। ਇਸ ਲਈ ਪਰਮੇਸ਼ਰ ਨੇ ਕੋਈ ਹੋਰ ਮਨੁੱਖ ਨਹੀਂ ਭੇਜਿਆ, ਪਰਮੇਸ਼ਰ ਆਪ ਹੀ ਮਨੁੱਖ ਬਣ ਕੇ ਬੱਬਰ ਸ਼ੇਰੀ ਲੇਲਾ ਬਣਿਆ, ਕਿਉਂਕਿ ਡਿਮਾਂਡ ਹੀ ਮਨੁੱਖ ਦੀ। ਕਿਉਂਕਿ ਨੇ ਕਿਹਾ ਕੋਈ ਮਨੁੱਖ ਨਹੀਂ ਸੀ, ਮਨੁੱਖ ਚਾਹੀਦਾ ਹੈ। ਤਾਂ ਫਿਰ ਖੁਦਾ ਨੇ ਮਨੁੱਖ ਤਿਆਰ ਕੀਤਾ ਮਰੀਅਮ ਦੀ ਕੁੱਖ ਤੋਂ, ਜਿਹਦੇ ਵਿੱਚ ਉਹ ਆਪ ਆ ਕੇ ਸਮਾ ਗਿਆ। ਔਰ ਲੋਕ ਕਹਿੰਦੇ ਹੀ ਵਾਸ ਸੈਕੰਡ ਗੋਡ। ਸੰਸਥਾਵਾਂ ਦੀ ਨਿਗਾਹ 'ਚ ਇਹ ਆ ਗਿਆ, ਉਹ ਪਿਤਾ ਕੁਰਸੀ ਤੇ ਬੈਠਾ ਰਿਹਾ ਤੇ ਉਹਨੇ ਦੇਖਿਆ ਪੁੱਤਰ ਵਿਹਲਾ ਹੀ ਆ, ਚੱਲ ਤੂੰ ਜਾ ਕੇ ਕੁਰਬਾਨੀ ਦੇ ਦੇ। ਮੈਂ ਤਾਂ ਲੈਂਗੁਏਜ ਯੂਜ਼ ਕਰਦਾ ਤਾਂ ਕਿ ਥੋੜਾ ਝਟਕਾ ਲੱਗੇ। ਮੈਂ ਇਸ ਨੂੰ ਪਿਤਾ ਦਾ ਪਿਆਰ ਕਿੱਦਾਂ ਮੰਨਾਂ ਜਿੰਨੇ ਨਾ ਵਡਿਆਈ ਆਪ ਲੈ ਲਈ ਤੇ ਮਰਵਾ ਪੁੱਤਰ ਦਿੱਤਾ? ਪਰ ਉਹ ਮਹਿਮਾ, ਵਡਿਆਈ, ਆਦਰ ਦੇ ਯੋਗ ਇਸ ਲਈ ਹੈ ਕਿਉਂਕਿ ਉਹ ਆਪ ਹੀ ਪੁੱਤਰ ਬਣ ਕੇ ਉਹਨੇ ਆਪਣੇ ਛੁਟਕਾਰੇ ਦੇ ਕੰਮ ਨੂੰ ਪੂਰਾ ਕੀਤਾ ਹੈ। ਆਮੇਨ, ਹਾਲੇਲੂਇਆ। ਨੌਮੀ, ਰੂਥ ਹੁਣਾਂ ਦੇ ਲਈ ਨੇੜੇ ਦਾ ਸਾਕ ਚਾਹੀਦਾ ਸੀਗਾ। ਬਬਰਾਨਮ ਨੇ ਕਿਹਾ ਨੇੜੇ ਦਾ ਸਾਕ ਦਾ ਮਤਲਬ ਸੀ ਅਹੀਂ ਉਹ ਆ ਜਿਨ੍ਹਾਂ ਨੂੰ ਛੁਟਕਾਰਾ ਚਾਹੀਦਾ, ਔਰ ਸਾਡੇ ਨੇੜੇ ਦੇ ਸਾਕ ਸਵਰਗਦੂਤ ਨਹੀਂ ਹੈ। ਸਾਡੇ ਨੇੜੇ ਦੇ ਸਾਕ ਸਵਰਗਦੂਤ ਨਹੀਂ ਆ, ਉਹ ਕਿੱਦਾਂ ਸਾਡੇ ਦੇ ਨੇੜੇ ਦੇ ਸਾਕ ਆ? ਪਰ ਕਿ ਸਾਡਾ ਤੇ ਨੇੜੇ ਦਾ ਸਾਕ ਇੱਕ ਮਨੁੱਖ ਹੋਣਾ ਚਾਹੀਦਾ ਹੈ ਜਿਹਨੂੰ ਪਤਾ ਹੋਏ ਸਿਰ 'ਚ ਦਰਦ ਕਿੱਦਾਂ ਹੁੰਦੀ ਹੈ, ਜਿਹਨੂੰ ਪਤਾ ਹੋਏ ਕੋਈ ਮਰ ਜੇ ਤੇ ਕਿੱਦਾਂ ਦਾ ਲੱਗਦਾ ਹੈ, ਜਿਹਨੂੰ ਪਤਾ ਹੋਏ ਖੂਨ ਨਿਕਲੇ ਤੇ ਕਿੱਦਾਂ ਦਾ ਲੱਗਦਾ ਹੈ, ਜਿਹਨੂੰ ਪਤਾ ਹੋਏ ਵਿਛੋੜਾ ਕੀ ਹੁੰਦਾ, ਦਰਦ ਕੀ ਹੁੰਦੀ, ਮੌਤ ਕੀ ਹੁੰਦਾ। ਇਸ ਲਈ ਉਹਨੇ ਕਿਹਾ ਨੇੜੇ ਦਾ ਸਾਕ ਹੋਰ ਕੋਈ ਨਹੀਂ, ਪ੍ਰਭੂ ਯੀਸ਼ੂ ਮਸੀਹ ਹੀ ਸਾਡੇ ਨੇੜੇ ਦਾ ਸਾਕ ਹੈ, ਜੋ ਮਨੁੱਖਾਂ ਚੋਂ ਮਨੁੱਖ ਬਣਿਆ। ਅਤੇ ਯਹੂੰਨਾ ਰੋਣ ਲੱਗ ਪਿਆ ਕਿਉਂਕਿ ਕੋਈ ਵੀ ਇਸ ਯੋਗ ਨਹੀਂ ਸੀ, ਇੱਥੋਂ ਤੱਕ ਕੋਈ ਵੀ ਇਸ ਯੋਗ ਨਹੀਂ ਸੀ ਕਿ ਉਸ ਪੋਥੀ ਵੱਲ ਵੇਖ ਹੀ ਸਕਦਾ। ਉਹ ਕੋਈ ਮਨੁੱਖ ਚਾਹੀਦਾ ਸੀ। ਯਹੂੰਨਾ ਰੋਇਆ। ਕੌਣ ਚਾਹੀਦਾ ਸੀ? ਮਨੁੱਖ। ਇਹਦਾ ਮਤਲਬ ਗੈਤਸਮਨੀ ਚ ਜੋ ਸੀਗਾ ਮਨੁੱਖ ਹੀ। ਯਹੂੰਨਾ ਰੋਇਆ ਕਿਉਂਕਿ ਕੋਈ ਵੀ ਅਜਿਹਾ ਨਹੀਂ ਸੀ ਜੋ ਇਹ ਕਰ ਸਕਦਾ ਅਤੇ ਹਰ ਚੀਜ਼ ਗਵਾਚ ਗਈ ਸੀ। ਅਤੇ ਉੱਥੇ ਚੌਹਾਂ ਜੰਤੂਆਂ ਤੇ ਸਵਰਗ ਦੀ ਮਹਾਨ ਸੈਨਾ ਵਿਚਕਾਰ ਖੜੇ ਬਜ਼ੁਰਗਾਂ ਵਿੱਚੋਂ ਇੱਕ ਨੇ ਕਿਹਾ, ਯਹੂੰਨਾ ਨਾ ਰੋ। ਓ ਮਾਈ, ਪਰਮੇਸ਼ਰ ਦੀ ਕਿਰਪਾ। ਯਹੂੰਨਾ ਹੌਸਲਾ ਨਾ ਹਾਰ, ਨਾ ਰੋ, ਕਿਉਂਕਿ ਯਹੂਦਾ ਦੇ ਗੋਤ ਦਾ ਬੱਬਰ ਸ਼ੇਰ ਜੋ ਦਾਊਦ ਦੀ ਜੜ ਤੇ ਮੂਲ ਹੈ, ਉਹ ਜਿੱਤ ਗਿਆ ਹੈ। ਉਹ ਜਿੱਤ ਗਿਆ, ਕਿਉਂਕਿ ਡਿਸੀਜਨ ਬਹੁਤ ਔਖਾ ਸੀਗਾ।
ਔਰ ਉਹ ਜਿੱਤ ਗਿਆ। ਬੜਾ ਔਖਾ ਟਾਈਮ ਸੀ, ਇਹ ਈਜ਼ੀ ਨਹੀਂ, ਪਰ ਉਹ ਜਿੱਤ ਗਿਆ। ਉਹਨੇ ਜਿੱਤ ਗਿਆ, ਜਿੱਤ ਗਿਆ। ਕਿੱਥੇ ਜਿੱਤਿਆ ਉਹ? ਗੈਤਸਮਨੀ ਚ, ਜਿੱਥੇ ਨੇ ਵਚਨ ਦੇ ਪੱਖ 'ਚ ਡਿਸੀਜਨ ਲਿਆ, ਹਾਂ ਮੈਂ ਜਾਵਾਂਗਾ। ਇਹਨੂੰ ਜਿੱਤ ਕਹਿੰਦੇ ਆ। ਉਹ ਜਿੱਤ ਗਿਆ। ਜਿੱਤਣ ਦਾ ਅਰਥ ਹੈ ਘੋਲ ਕਰਕੇ ਜਿੱਤ ਪਾਉਣੀ। ਭਾਈ ਬ੍ਰਾਨਮ ਦੇ ਹਵਾਲੇ 'ਚ ਪੜ੍ਹ ਰਿਹਾ। ਜਿੱਤਣ ਦਾ ਅਰਥ ਹੈ ਘੋਲ ਕਰਕੇ ਜਿੱਤ ਪਾਉਣੀ। ਓ ਮਾਈ, ਜਦ ਗਤਸਮਨੀ ਦੇ ਬਾਗ ਵਿੱਚ ਉਸ ਦੇ ਚਿਹਰੇ ਤੋਂ ਲਹੂ ਵਹਿ ਰਿਹਾ ਸੀ, ਉਹ ਜਿੱਤ ਪਾ ਰਿਹਾ ਸੀ। ਦੇਖ ਰਹੇ ਤੁਸੀਂ ਪੈਰੇ 'ਚ? When blood dropped down out of his face, he was overcoming. ਜਦੋਂ ਲਹੂ ਉਹਦਾ ਡਿੱਗ ਰਿਹਾ ਸੀਗਾ, ਆਮੇਨ, ਤਾਂ ਉਹ ਜਿੱਤ ਪਾ ਰਿਹਾ ਸੀ। ਮਤਲਬ ਦੁੱਖ, ਅਸੀਂ ਜਦੋਂ ਵਚਨ ਦੇ ਕਰਕੇ ਝੱਲਦੇ ਆ, ਦੁਨੀਆ ਲਈ ਇਹ ਦੁੱਖ ਹੋ ਸਕਦਾ ਹੈ, ਈਵਨ ਸਾਡੇ ਸਰੀਰ ਲਈ ਇਹ ਪੀੜਾ ਹੋ ਸਕਦੀ ਹੈ, ਪਰਮੇਸ਼ਰ ਦੀ ਨਿਗਾਹ 'ਚ ਇਹ ਜਿੱਤ ਹੈ। Praise the Lord. Yakub ਜੋ ਇੱਕ ਧੋਖੇਬਾਜ਼ ਸੀ ਅਤੇ ਜਦ ਉਹ ਸਵਰਗਦੂਤ ਦੇ ਸੰਪਰਕ ਵਿੱਚ ਆਇਆ ਤਾਂ ਉਸਨੇ ਉਸ ਨਾਲ ਘੋਲ ਕੀਤਾ ਅਤੇ ਸਵਰਗਦੂਤ ਨੇ ਉਸ ਨੂੰ ਛੱਡ ਕੇ ਜਾਣਾ ਚਾਹਿਆ। ਉਸਨੇ ਕਿਹਾ, ਮੈਂ ਤੈਨੂੰ ਨਹੀਂ ਜਾਣ ਦਿਆਂਗਾ। ਉਸਨੇ ਉਹਨੂੰ ਫੜੀ ਰੱਖਿਆ, ਅਰਥਾਤ ਲੜਦਾ ਰਿਹਾ ਜਦ ਤੱਕ ਕਿ ਉਸ ਨੂੰ ਉਹ ਮਿਲ ਨਾ ਗਿਆ ਜੋ ਉਹ ਚਾਹੁੰਦਾ ਸੀ। ਅਤੇ ਉਹਦਾ ਨਾਮ ਬਦਲ ਦਿੱਤਾ ਗਿਆ, ਧੋਖੇਬਾਜ਼ ਤੋਂ ਕਾਹਦੇ ਵਿੱਚ ਬਦਲ ਦਿੱਤਾ ਗਿਆ? ਇਜ਼ਰਾਈਲ ਵਿੱਚ, ਪਰਮੇਸ਼ਵਰ ਦੇ ਨਾਲ ਰਾਜਕੁਮਾਰ ਵਿੱਚ ਬਦਲ ਦਿੱਤਾ। ਉਸਨੇ ਘੋਲ ਕੀਤਾ ਅਤੇ ਉਹ ਜਿੱਤਿਆ ਸੀ। ਆਮੇਨ, ਹਾਲੇਲੂਇਆ। ਬਾਬਾ ਬ੍ਰਾਨਮ ਨੇ ਕਿਹਾ ਗੈਤਸਮਨੀ ਬਾਗ 'ਚ ਉਹ ਜਿੱਤਿਆ ਸੀ। ਜਦੋਂ ਉਹਦਾ ਪਸੀਨਾ ਲਹੂ ਬਣ ਕੇ ਡਿੱਗਿਆ, ਇਹ ਉਹ ਜਿੱਤ ਰਿਹਾ ਸੀਗਾ। ਆਮੇਨ। ਕਿਉਂ ਜਿੱਤ ਰਿਹਾ ਸੀ? ਤਾਂ ਕਿ ਯਹੂਨਾ ਦੇ ਰੋਣ ਨੂੰ ਆਨੰਦ 'ਚ ਬਦਲ ਸਕੇ, ਤਾਂ ਕਿ ਯਹੂਨਾ ਰੋਂਦਾ ਨਾ ਰਹੇ। ਤੁਹਾਨੂੰ ਯਾਦ ਹੈ ਨਾ, ਜਦੋਂ ਪੋਥੀ ਖੁੱਲ ਗਈ ਤੇ ਬਾਈਬਲ 'ਚ ਲਿਖਿਆ ਯਹੂਨਾ ਨੇ ਪੂਰੀ ਕੁਦਰਤ ਨੂੰ, ਹਰੇਕ ਚੀਜ਼ ਨੂੰ ਆਨੰਦ ਕਰਦੇ, ਧੰਨਵਾਦ ਕਰਦੇ ਹੋਏ ਸੁਣਿਆ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ, ਕਿਉਂਕਿ ਕੋਈ ਉਹ ਸੀਗਾ ਡਿਸੀਜਨ ਲੈ ਰਿਹਾ ਜਿਹਨੇ ਆਪਣਾ ਮੁੱਲ ਤਾਰ ਦਿੱਤਾ ਕਿ ਹਾਂ, ਉਹ ਮਰਨਗੇ ਨਹੀਂ, ਉਹ ਬਚਣਗੇ। ਉਹਨਾਂ ਦੀਆਂ ਬਿਮਾਰੀਆਂ ਚੰਗਾਈ 'ਚ ਬਦਲਣਗੀਆਂ, ਉਹਨਾਂ ਦੀ ਮੌਤ ਜੀਵਨ 'ਚ ਬਦਲੇਗੀ, ਉਹਨਾਂ ਦਾ ਸਦਾ ਦਾ ਨਾਸ਼ ਹੋਣਾ ਸਦਾ ਦੇ ਜੀਵਨ 'ਚ ਬਦਲ ਜਾਏਗਾ। ਇਸੇ ਚੀਜ਼ ਨੇ, ਉਹਦੇ ਡਿਸੀਜਨ ਨੇ ਯਹੂਨਾ ਦੇ ਰੋਣ ਨੂੰ ਆਨੰਦ ਵਿੱਚ ਬਦਲ ਦਿੱਤਾ। ਸੋ ਅਗਰ ਅਸੀਂ ਅੱਜ ਦੇ ਯਹੂਨਾ ਆ ਤੇ ਅਸੀਂ ਆਪਣੀਆਂ ਬਿਮਾਰੀਆਂ ਤੇ ਰੋਈਏ ਨਹੀਂ, ਕਿਉਂਕਿ ਕੋਈ ਜਿੱਤਿਆ ਹੈ ਸਾਡੀ ਬਿਮਾਰੀ ਨੂੰ ਚੰਗਿਆਈ 'ਚ ਬਦਲਣ ਦੇ ਲਈ, ਸਾਡੇ ਦੁੱਖ ਨੂੰ ਖੁਸ਼ਹਾਲੀ 'ਚ ਬਦਲਣ ਦੇ ਲਈ।
Praise the Lord. ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਜਦੋਂ ਤੁਸੀਂ 5 ਅਧਿਆਇ ਪ੍ਰਕਾਸ਼ ਦੀ ਪੋਥੀ ਲਾਸਟ ਤੇ ਪੜ੍ਹਦੇ, ਯੂਹੰਨਾ ਆਨੰਦ ਕਰਦਾ ਹੈ, ਏਦਾਂ ਆਨੰਦ ਕਰਦਾ, ਕਹਿੰਦਾ ਸਾਰੀ ਕੁਦਰਤ ਨੇ, ਹਰ ਇੱਕ ਚੀਜ਼ ਨੇ ਯੂਹੰਨਾ ਨੂੰ ਉਸਤਤ ਕਰਦੇ ਸੁਣਿਆ। ਇੰਨਾ ਧੰਨਵਾਦ ਔਰ ਖੁਸ਼ੀ ਚੋਂ ਬਦਲਿਆ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ।